ਸਤਿ ਸ਼੍ਰੀ ਅਕਾਲ ਦੋਸਤੋ ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਦੋਸਤੋ ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਹੀ ਖਾਸ ਵੀਡੀਓ ਹੈ ਇੰਪੋਰਟੈਂਟ ਵੀਡੀਓ ਹੈ ਕਿਉਂਕਿ 300 ਸਾਲਾਂ ਦੇ ਬਾਅਦ ਬੜਾ ਹੀ ਵੱਡਾ ਮਹਾਸੰਯੋਗ ਬੰਦਾ ਦਿਖਾਈ ਦੇ ਰਿਹਾ ਹੈ ਜੋ ਕਿ 29 ਜਨਵਰੀ ਨੂੰ ਮੱਸੀਆ ਵਾਲੇ ਦਿਨ ਚਾਰ ਰਾਸ਼ੀਆਂ ਦੇ ਉੱਤੇ ਤਾਂ ਦੀ ਕਿਰਪਾ ਕਰੇਗਾ ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਜੈ ਮਾਤਾ ਲਕਸ਼ਮੀ ਦੇਵੀ ਜੀ ਦੀ ਲਿਖ ਕੇ ਹਾਜ਼ਰੀ ਲਗਵਾਉਣਾ ਚਾਹੀਦਾ ਤਾਂਕੇ ਮਾਤਾ ਲక్ష్ਮੀ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਸਿਰ ਤੇ ਬਣ ਜਾਵੇ। ਦੋਸਤੋ ਅੱਜ ਦਾ ਦਿਨ ਤੁਹਾਡੇ ਲਈ ਬਹੁਤ ਹੀ ਸ਼ੁਭ ਰਹਿਣ ਵਾਲਾ ਹੈ। ਉਹਨਾਂ ਲੋਕਾਂ ਦੀ ਆਮਦਨ ਦੇ ਵਿੱਚ ਵਾਧਾ ਹੋ ਸਕਦਾ ਹੈ ਅਤੇ ਨਾਲ ਹੀ ਉਹਨਾਂ ਦੀ ਆਰਥਿਕ ਸਥਿਤੀ ਵੀ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਸੁਧਰ ਜਾਵੇਗੀ। ਦੂਜੇ ਪਾਸੇ ਮਿਥਨ ਰਾਸ਼ੀ ਦੇ ਲੋਕਾਂ ਨੂੰ ਕੰਮਾਂ ਵਿੱਚ ਰੁਕਾਵਟਾਂ ਤਾਂ ਆ ਸਕਦੀਆਂ ਹਨ ਪਰ ਜੇਕਰ ਉਹ ਥੋੜੀਆਂ ਜਿਹੀਆਂ ਸਾਵਧਾਨੀਆਂ ਵਰਤ ਲੈਂਦੇ ਹਨ ਉਨ੍ਹਾਂ ਦੀ ਜ਼ਿੰਦਗੀ ਵਿੱਚ ਸੁਧਾਰ ਹੋ ਜਾਵੇਗਾ ਅੱਜ ਦਾ ਦਿਨ ਸਾਰੀਆਂ ਹੀ ਰਾਸ਼ੀਆਂ ਦੇ ਲਈ ਬਹੁਤ ਹੀ ਅਨਖੋਰ ਰਹਿਣ ਵਾਲਾ ਹੈ ਦੋਸਤੋ ਅੱਜ ਤੋਂ 300 ਸਾਲਾਂ ਦੇ ਬਾਅਦ ਮਹਾਂ ਸੰਜੋਗ ਪਿਆ ਹੈ ਮਹਾਂ ਲక్ష్ਮੀ ਜੀ ਦੀ ਕਿਰਪਾ ਇਹਨਾਂ ਰਾਸ਼ੀਆਂ ਦੇ ਉੱਪਰ ਹੋਣ ਵਾਲੀ ਹੈ ਉਹਨਾਂ ਦੀ ਕਿਰਪਾ ਸਦਕਾ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਬਹੁਤ ਹੀ ਪੈਸਾ ਬਹੁਤ ਤੇਜ਼ੀ ਦੇ ਨਾਲ ਆਵੇਗਾ ਤੁਹਾਡੇ ਘਰ ਦੇ ਵਿੱਚ ਤੁਸੀਂ ਮਠਿਆਈ ਵੰਡਣ ਦੇ ਲਈ ਤਿਆਰ ਹੋ ਜਾਓ ਕਿਉਂਕਿ ਅੱਜ ਰਾਤ ਤੋਂ ਇਹਨਾਂ ਰਾਸ਼ੀਆਂ ਦੀ ਕਿਸਮਤ ਬਦਲਣ ਵਾਲੀ ਹੈ ਮਾਤਾ ਲక్ష్ਮੀ ਆਪ ਤੁਹਾਡੇ ਘਰ ਚੱਲ ਕੇ ਆਉਣ ਵਾਲੀ ਹੈ ਕਿਉਂਕਿ ਮਾਤਾ ਲక్ష్ਮੀ ਚਾਰ ਰਾਸ਼ੀਆਂ ਦੇ ਬਹੁਤ ਜ਼ਿਆਦਾ પ્રસન્ન ਹੋ ਚੁੱਕੀ ਹੈ ਇਹਨਾਂ ਰਾਸ਼ੀਆਂ ਤੇ ਮਾਤਾ ਲక్ష్ਮੀ ਆਪਣੀ ਕਿਰਪਾ ਵਰਸਾਵੇਗੀ ਤੇ ਇਹਨਾਂ ਦੇ ਘਰ ਦੇ ਵਿੱਚ ਖੁਸ਼ੀਆਂ ਦੇ ਟੇਲ ਲੱਗ ਜਾਣਗੇ ਇਹਨਾਂ ਤਿੰਨ ਤੇ ਚਾਰ ਰਾਸ਼ੀਆਂ ਦੇ ਕਸ਼ਟ ਦੂਰ ਹੋ ਜਾਣਗੇ ਇਹਨਾਂ ਰਾਸ਼ੀ ਵਾਲਿਆਂ ਦਾ ਲਗਭਗ ਜੇਵਨ ਬਦਲਣ ਵਾਲਾ ਹੈ ਜਿਨ੍ਹਾਂ ਦੀ ਤਰੱਕੀ ਵੇਖ ਕੇ ਬਾਕੀ ਰਾਸ਼ੀ ਵਾਲੇ ਵੀ ਹੈਰਾਨ ਹੋ ਜਾਣਗੇ ਇਹਨਾਂ ਕਰਮਾਂ ਵਾਲੀਆਂ ਰਾਸ਼ੀਆਂ ਦੇ ਉੱਪਰ ਸਾਰੇ ਹੀ ਦੁੱਖ ਦਲੇਦਰ ਜਿਹੜੇ ਲੱਗੇ ਹੋਏ ਸਨ ਉਹ ਦੂਰ ਹੋ ਜਾਣਗੇ ਕੁੱਲ ਮਿਲਾ ਕੇ ਇਹਨਾਂ ਦੇ ਲਈ ਸਮਾਂ ਅਨੁਕੂਲ ਹੈ ਕਿਉਂਕਿ ਮਾਤਾ ਲక్ష్ਮੀ ਇਹਨਾਂ ਦੀਆਂ ਪਰੇਸ਼ਾਨੀਆਂ ਨੂੰ ਹਰਨ ਕਰਨ ਵਾਲੀ ਹੈ ਇਹ ਰਾਸ਼ੀ ਵਾਲੇ ਤਾਂ ਦੇ ਨਾਲ ਹੋ ਜਾਣਗੇ ਜੀ ਮਾਲਾ ਮਾਲ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਓਨਾ ਹੀ ਰਾਸ਼ੀਆਂ ਦੇ ਬਾਰੇ ਦੱਸਣ ਵਾਲੇ ਹਾਂ ਸੋ ਇਸ ਲਈ ਵੀਡੀਓ ਨੂੰ ਬਿਲਕੁਲ ਵੀ ਸਕਿਪ ਨਾ ਕਰਨਾ ਜਿਹੜੇ ਵੀ ਮਾਤਾ ਲక్ష్ਮੀ ਜੀ ਦੇ ਸੱਚੇ ਭਗਤ ਹਨ ਇਸ ਵੀਡੀਓ ਨੂੰ ਲਾਈਕ ਕਰੋ ਸ਼ੇਅਰ ਕਰੋ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਜੈ ਮਾਤਾ ਲక్ష్ਮੀ ਜੀ ਜਰੂਰ ਲਿਖ ਦਿਓ ਤੇ ਦੋਸਤੋ ਹੁਣ ਗੱਲ ਕਰਦੇ ਹਾਂ ਜੇ ਉਹਨਾਂ ਖੁਸ਼ ਨਸੀਬ ਰਾਸ਼ੀਆਂ ਦੇ ਬਾਰੇ ਜਿਨ੍ਹਾਂ ਦੇ ਸਾਰੇ ਦੁੱਖ ਰੋਗ ਕਸ਼ਟ ਅੱਜ ਰਾਤ ਤੋਂ ਦੂਰ ਹੋਣ ਵਾਲੇ ਹਨ ਜਿਨ੍ਹਾਂ ਨੂੰ ਮਾਤਾ ਲక్ష్ਮੀ ਦੂਰਕਾਰ ਦੇਵੇਗੀ ਇਹ ਰਾਸ਼ੀ ਵਾਲੇ ਹੋ ਜਾਣਗੇ ਧੰਨ ਦੇ ਨਾਲ ਮਾਲਾ ਮਾਲ ਦੋਸਤੋ ਜਿਵੇਂ ਤੁਸੀਂ ਸਾਰੇ ਹੀ ਜਾਣਦੇ ਹੋ ਕਿ ਹਰ ਕੋਈ ਮਨੁੱਖ ਆਪਣੇ ਭਵਿੱਖ ਨੂੰ ਲੈ ਕੇ ਪਰੇਸ਼ਾਨ ਤਾਂ ਰਹਿੰਦਾ ਹੀ ਹੈ ਕਿਉਂਕਿ ਹਰ ਇੱਕ ਮਨੁੱਖ ਦੀ ਜ਼ਿੰਦਗੀ ਦੇ ਵਿੱਚ ਬਹੁਤ ਹੀ ਪਰੇਸ਼ਾਨੀਆਂ ਹਨ ਇੱਕ ਪਰੇਸ਼ਾਨੀ ਖਤਮ ਹੁੰਦੀ ਹੈ ਤੇ ਦੂਜੀ ਪਰੇਸ਼ਾਨੀ ਸ਼ੁਰੂ ਹੋ ਜਾਂਦੀ ਹੈ ਇਸ ਦੁਨੀਆ 'ਚ ਹਰ ਵਿਅਕਤੀ ਨੂੰ ਭਵਿੱਖ 'ਚ ਹੋਣ ਵਾਲੀਆਂ ਕਠਿਨਾਵਾਂ ਦੀ ਜਾਣਕਾਰੀ ਹਾਸਲ ਕਰਨ ਦੀ ਬਹੁਤ ਹੀ ਕਾਲ ਰਹਿੰਦੀ ਹੈ ਰਾਸ਼ੀਆਂ ਦਾ ਸਾਡੇ ਜੀਵਨ ਦੇ ਵਿੱਚ ਬਹੁਤ ਹੀ ਮਹੱਤਵ ਦੱਸਿਆ ਜਾਂਦਾ ਹੈ ਇਸ ਦਾ ਸਾਡੇ ਜੀਵਨ ਤੇ ਅਸਰ ਵੀ ਬਹੁਤ ਜ਼ਿਆਦਾ ਪੈਂਦਾ ਹੈ ਕਿਸੇ ਵੀ ਗ੍ਰਹਿ ਦਸ਼ਾ ਦੇ ਬਦਲਣ ਦੇ ਨਾਲ ਰਾਸ਼ੀਆਂ ਦੀ ਦਸ਼ਾ ਵੀ ਬਦਲ ਜਾਂਦੀ ਹੈ ਇਸੇ ਹੀ ਕਰਮ ਦੇ ਨਾਲ ਬਦਲਦੀ ਹੈ ਇਸ ਵਾਰ ਇੱਕ ਮਹਾ ਸੰਜੋਗ ਬੰਦਾ ਦਿਖਾਈ ਦੇ ਰਿਹਾ ਹੈ ਜਿਸ ਦੇ ਵਿੱਚ 12 ਰਾਸ਼ੀਆਂ ਦੇ ਵਿੱਚੋਂ ਕੁਝ ਰਾਸ਼ੀ ਵਾਲਿਆਂ ਦੀ ਕਿਸਮਤ ਚਮਕਣ ਵਾਲੀ ਹੈ ਦੋਸਤੋ ਮਾਤਾ ਲక్ష్ਮੀ ਨੂਤਾਨ ਦੀ ਦੇਵੀ ਲక్ష్ਮੀ ਕਿਹਾ ਜਾਂਦਾ ਹੈ ਇਹਨਾਂ ਦੇ ਕਿਰਪਾ ਜਸਤੇ ਵੀ ਹੋ ਜਾਂਦੀ ਹੈ ਉਸ ਦਾ ਜੀਵਨ ਖੁਸ਼ੀਆਂ ਦੇ ਨਾਲ ਭਰ ਜਾਂਦਾ ਹੈ ਇਹ ਗੱਲ ਅਸੀਂ ਸਾਰੇ ਹੀ ਜਾਣਦੇ ਹਾਂ ਕਿਉਂਕਿ ਹਰ ਇੱਕ ਵਿਅਕਤੀ ਇੱਕ ਸਮਾਨ ਨਹੀਂ ਹੁੰਦਾ ਕਿਸੇ ਦੀ ਅਮੀਰੀ ਤੇ ਕਿਸੇ ਦੀ ਗਰੀਬੀ ਉਸ ਦੀ ਮਿਹਨਤ ਤੇ ਨਿਰਭਰ ਕਰਦੀ ਹੈ ਜੇਕਰ ਕੋਈ ਗਰੀਬ ਹੈ ਤਾਂ ਉਹ ਮਿਹਨਤ ਕਰਨ ਦੇ ਨਾਲ ਅਮੀਰ ਵੀ ਬਣ ਸਕਦਾ ਹੈ ਕੁਝ ਲੋਕ ਏਦਾਂ ਦੇ ਹੁੰਦੇ ਹਨ ਉਹ ਅਮੀਰ ਹੋਣ ਜਾਂ ਫਿਰ ਗਰੀਬ ਉਨ੍ਹਾਂ ਦੇ ਅੰਦਰ ਧਨ ਕਮਾਉਣ ਦੀ ਚਾਹਤ ਸਭ ਤੋਂ ਜ਼ਿਆਦਾ ਹੁੰਦੀ ਹੈ ਇਸੇ ਤਰ੍ਹਾਂ ਸਾਡੇ ਕਰੇਹਾਂ 'ਚ ਪਰਿਵਰਤਨ ਹੁੰਦਾ ਹੈ ਕੁਝ ਰਾਸ਼ੀਆਂ ਤੇ ਨਕਾਰਾਤਮਕ ਤੇ ਕੁਝ ਰਾਸ਼ੀਆਂ ਦੇ ਉੱਪਰ ਸਕਾਰਾਤਮਕ ਅਸਰ ਪੈਂਦਾ ਹੈ ਇਸ ਵਾਰ ਇਹਦਾ ਦਾ ਮਹਾਸੰਯੋਗ ਬਣ ਰਿਹਾ ਹੈ 12 ਰਾਸ਼ੀਆਂ ਦੇ ਵਿੱਚੋਂ ਚਾਰ ਰਾਸ਼ੀ ਵਾਲਿਆਂ ਦੀ ਕਿਸਮਤ ਬਦਲਣ ਵਾਲੀ ਹੈ ਦੋਸਤੋ ਮਾਤਾ ਲక్ష్ਮੀ ਇਹਨਾਂ ਰਾਸ਼ੀਆਂ ਦੇ ਪਰਸਨ ਹੋ ਚੁੱਕੀ ਹੈ ਧਨ ਲਭ ਵੀ ਦੇਵੇਗੀ ਤੇ ਦੋਸਤੋ ਅੱਜ ਅਸੀਂ ਜਿਨ੍ਹਾਂ ਰਾਸ਼ੀਆਂ ਦੀ ਗੱਲ ਕਰਨ ਵਾਲੇ ਹਾਂ ਜਿਨ੍ਹਾਂ ਨੂੰ ਬਹੁਤ ਸਫਲਤਾ ਪ੍ਰਾਪਤ ਹੋਣ ਵਾਲੀ ਹੈ ਸਭ ਤੋਂ ਪਹਿਲੀ ਰਾਸ਼ੀ ਹੈ ਜੀ বৃশ্চਿਕ ਰਾਸ਼ੀ বৃশ্চਿਕ ਰਾਸ਼ੀ ਵਾਲਿਆਂ ਨੂੰ ਦਾਸਈਏ ਕਿ ਮਾਤਾ ਲక్ష్ਮੀ ਜੀ ਦੀ ਕਿਰਪਾ ਦੇ ਨਾਲ ਤੁਹਾਡੀ ਕਿਸਮਤ ਚਮਕ ਜਾਵੇਗੀ ਤੁਹਾਡੇ ਘਰ ਦੇ ਵਿੱਚ ਖੁਸ਼ੀਆਂ ਦਾ ਮਾਹੌਲ ਬਣ ਜਾਵੇਗਾ ਲਗਾਤਾਰ ਤੁਹਾਡੇ ਤੇ ਕਿਰਪਾ ਹੋ ਜਾਵੇਗੀ ਤੁਹਾਡੀ ਜ਼ਿੰਦਗੀ ਦੀਆਂ ਸਾਰੀਆਂ ਸਮੱਸਿਆਵਾਂ ਦੂਰ ਹੋਣ ਵਾਲੀਆਂ ਹਨ ਮਾਤਾ ਲక్ష్ਮੀ ਜੀ ਦੀ ਕਿਰਪਾ ਦੇ ਨਾਲ ਇਸ ਰਾਸ਼ੀ ਨੂੰ ਧਨ ਲਾਭ ਹੋਣ ਵਾਲਾ ਹੈ ਵਪਾਰ ਵਿੱਚ ਕਾਫੀ ਮੁਨਾਫਾ ਵੀ ਹੋ ਜਾਵੇਗਾ ਤੁਹਾਡੇ ਘਰ ਵਿੱਚ ਖੁਸ਼ੀਆਂ ਹੈ ਖੁਸ਼ੀਆਂ ਆਉਣ ਵਾਲੀਆਂ ਹਨ ਤੁਹਾਡੇ ਘਰ ਵਿੱਚ ਕੋਈ ਵੀ ਧਾਰਮਿਕ ਕਾਰਜ ਸੰਪੂਰਨ ਹੋਣ ਵਾਲਾ ਹੈ ਨਵੇਂ ਕੰਮ ਨੂੰ ਸ਼ੁਰੂ ਕਰਨ ਲਈ ਤੁਹਾਡੇ ਲਈ ਸਮਾਂ ਬਹੁਤ ਹੀ ਉਚਿਤ ਹੋਣ ਵਾਲਾ ਹੈ ਮਾਤਾ ਲక్ష్ਮੀ ਜੀ ਦੀ ਕਿਰਪਾ ਦੇ ਨਾਲ ਉਸ ਰਾਸ਼ੀ ਵਾਲੇ ਲੋਕ ਕਾਜੇ ਤੋਂ ਮੁਕਤੀ پا ਸਕਣਗੇ वृश्चिक ਰਾਸ਼ੀ ਇੱਕ ਐਸੀ ਰਾਸ਼ੀ ਹੈ ਜਿਸ ਦੇ ਉੱਪਰ ਮਾਤਾ ਲక్ష్ਮੀ ਜੀ ਦੀ ਅਸੀਮ ਕਿਰਪਾ ਬਣੀ ਹੋਈ ਹੈ ਧਨ ਲਾਭ ਹੋਣ ਵਾਲੇ ਹਨ ਮਾਤਾ ਲక్ష్ਮੀ ਜੀ ਦੀ ਕਿਰਪਾ ਦੇ ਨਾਲ ਤੁਹਾਡੇ ਆਰਥਿਕ ਸਥਿਤੀ ਵੀ ਹੁਣ ਸੁਧਰਨ ਵਾਲੀ ਹੈ ਮਾਤਾ ਲక్ష్ਮੀ ਜੀ ਦੀ ਕਿਰਪਾ ਦੇ ਨਾਲ ਤੁਹਾਡੇ ਸਾਰੇ ਕਾਰਜ ਸਿੱਧ ਹੋ ਜਾਣਗੇ ਤੁਹਾਡੀ ਪ੍ਰਮੋਸ਼ਨ ਦੇ ਚਾਂਸ ਬੰਦੇ ਦਿਖਾਈ ਦੇ ਰਹੇ ਹਨ ਤੁਹਾਡੀ ਤਨਖਾਹ ਵਿੱਚ ਵੀ ਵਾਧਾ ਹੋਣ ਵਾਲਾ ਹੈ ਜਿਸ ਨਾਲ ਤੁਹਾਡੀ ਘਰ ਦੀ ਆ ਜਿਸ ਨਾਲ ਤੁਹਾਡੇ ਘਰ ਦੀ ਆਰਥਿਕ ਦਸ਼ਾ ਸਹੀ ਹੋ ਜਾਵੇਗੀ ਵ੍ਰਸ਼ਿਕ ਰਾਸ਼ੀ ਵਾਲਿਆਂ ਲਈ ਇਹ ਸਮਾਂ ਬਹੁਤ ਹੀ ਸ਼ੁਭ ਹੋਣ ਵਾਲਾ ਹੈ ਇਸ ਸਮੇਂ ਦਾ ਭਰਪੂਰ ਲਾਭ ਉਠਾਓ ਸਮੇਂ ਨੂੰ ਹੱਥੋਂ ਨਾ ਜਾਣ ਦਿਓ ਇਸ ਲਿਸਟ ਦੀ ਅਗਲੀ ਕੁਸ਼ਣ ਅਸੀਂ ਰਾਸ਼ੀ ਹੈ ਜੀ ਮੇਕ ਰਾਸ਼ੀ ਮੇਕ ਰਾਸ਼ੀ ਵਾਲਿਆਂ ਨੂੰ ਦੱਸਦੇ ਹਾਂ ਕਿ ਤੁਸੀਂ ਦਿਨ ਰਾਤ ਚੌਗਨੀ ਤਰੱਕੀ ਕਰਨ ਵਾਲੇ ਹੋ ਵਿਪਾਰ ਦੇ ਵਿੱਚ ਤੁਹਾਨੂੰ ਬਹੁਤ ਹੀ ਜ਼ਿਆਦਾ ਲਾਭ ਹੋਣ ਵਾਲਾ ਹੈ ਜੌਬ ਵਾਲੇ ਲੋਕਾਂ ਨੂੰ ਬਹੁਤ ਅਨੁਪ੍ਰਾਪਤੀ ਹੋਵੇਗੀ ਤੁਹਾਨੂੰ ਤੁਹਾਡੇ ਜੀਵਨ ਸਾਥੀ ਵੱਲੋਂ ਕੋਈ ਵੱਡੀ ਖੁਸ਼ਖਬਰੀ ਸੁਣਾਉਣ ਨੂੰ ਮਿਲ ਸਕਦੀ ਹੈ ਮਾਤਾ ਲਕਸ਼ਮੀ ਇਸ ਰਾਸ਼ੀ ਵਾਲਿਆਂ ਦੇ ਉੱਪਰ ਬਹੁਤ ਜ਼ਿਆਦਾ ਪ੍ਰਸੰਨ ਹੋ ਚੁੱਕੀ ਹੈ ਤੇ ਇਹਨਾਂ ਦੇ ਵਿਪਾਰ ਦੇ ਰਾਹ ਖੁੱਲਣ ਵਾਲੇ ਹਨ ਇਹਨਾਂ ਦੇ ਵਿਪਾਅ ਦੇ ਰਾਹ ਖੋਲਣ ਵਾਲੇ ਹਨ ਨਾਲ ਹੀ ਨਾਲ ਵੇਖ ਰਾਸ਼ੀ ਵਾਲਿਆਂ ਨੂੰ ਸਮਾਜ ਵਿੱਚ ਸਫਲਤਾ ਮਿਲਣ ਵਾਲੇ ਹਨ ਇਸ ਰਾਸ਼ੀ ਦੇ ਚੁ ਲੋਕ ਵਿਦਿਆਰਥੀ ਹਨ ਉਹਨਾਂ ਨੂੰ ਸਿੱਖਿਆ ਦੇ ਵਿੱਚ ਸਫਲਤਾ ਮਿਲਣ ਵਾਲੇ ਹਨ ਤੁਹਾਡੇ ਵੱਲੋਂ ਕੀਤੀਆਂ ਹੋਈਆਂ ਕੋਸ਼ਿਸ਼ਾਂ ਹੀ ਤੁਹਾਨੂੰ ਫਲ ਦੇਣਗੀਆਂ ਤੇ ਤੁਹਾਨੂੰ ਸਫਲਤਾ ਮਿਲ ਜਾਵੇਗੀ ਮਾਤਾ ਲక్ష్ਮੀ ਤੁਹਾਨੂੰ ਬਹੁਤ ਹੀ ਵਰਦਾਨ ਦੇਣ ਵਾਲੀ ਹੈ ਜਿਹੜੇ ਲੋਕ ਇਸ ਰਾਸ਼ੀ ਵਾਲੇ ਵਿਦੇਸ਼ ਵਿੱਚ ਜਾ ਕੇ ਜੌਬ ਕਰਨਾ ਚਾਹੁੰਦੇ ਹਨ ਜਾਂ ਪੜ੍ਹਾਈ ਕਰਨ ਦਾ ਸੁਪਨਾ ਦੇਖ ਰਹੇ ਹਨ ਉਨ੍ਹਾਂ ਦਾ ਇਹ ਸੁਪਨਾ ਜਲਦੀ ਸਕਾਰ ਹੋ ਜਾਵੇਗਾ। ਮਾਤਾ ਲక్ష్ਮੀ ਜੀ ਦੀ ਕਿਰਪਾ ਦੇ ਨਾਲ ਤੁਹਾਡੇ ਸਾਰੇ ਹੀ ਕਾਜ ਸਿੱਧ ਹੋ ਜਾਣਗੇ। ਜਿਹੜੇ ਲੋਕ ਨਵਾਂ ਘਰ ਖਰੀਦਣ ਦੇ ਚਾਹਵਾਨ ਹਨ ਜਾਂ ਸੋਚ ਰਹੇ ਹਨ, ਉਨ੍ਹਾਂ ਦੀ ਇਹ ਇੱਛਾ ਪੂਰੀ ਹੋਣ ਵਾਲੀ ਹੈ। ਦੋਸਤੋ, ਮੇਖ ਰਸ਼ੀ ਵਾਲਿਆਂ ਦੀ ਜੋ ਵੀ ਇੱਛਾ ਸੀ, ਉਹਨ ਪੂਰੀ ਹੋ ਜਾਵੇਗੀ। ਜਿਸ ਨਾਲ ਉਹਨਾਂ ਦੇ ਮੰਨ ਦਾ ਮਾਹੌਲ ਵੀ ਖੁਸ਼ੀ ਨਵਾਂ ਬਣ ਜਾਵੇਗਾ। ਤੁਹਾਡੇ ਘਰ ਵਿੱਚ ਖੁਸ਼ੀਆਂ ਆਉਣਗੀਆਂ। ਅਗਲੀ ਖੁਸ਼ ਨਸੀਬ ਰਾਸ਼ੀ ਹੈ ਜੇ ਮਿਥਨ ਰਾਸ਼ੀ। ਮੇਥਨ ਰਾਸ਼ੀ ਵਾਲਿਆਂ ਨੂੰ ਦਾਸ ਹੈ ਕਿ ਮਾਤਾ ਲక్ష్ਮੀ ਜੀ ਦੀ ਅਸੀਮ ਕਿਰਪਾ ਤੁਹਾਡੇ ਤੇ ਬਣ ਚੁੱਕੀ ਹੈ ਜਿਸ ਦੇ ਨਾਲ ਤੁਹਾਡੇ ਜੀਵਨ ਵਿੱਚ ਤਰ ਨਾਲ ਸੰਬੰਧਿਤ ਪਰੇਸ਼ਾਨੀਆਂ ਦੂਰ ਹੋਣ ਵਾਲੀਆਂ ਹਨ ਤੁਸੀਂ ਆਪਣੇ ਹਰ ਕੰਮ ਵਿੱਚ ਸਫਲਤਾ ਹਾਸਲ ਕਰੋਗੇ ਮਾਤਾ ਲక్ష్ਮੀ ਜੀ ਦੀ ਕਿਰਪਾ ਦੇ ਨਾਲ ਪੈਸਾ ਆਉਣ ਦੇ ਬਹੁਤ ਹੀ ਚੋਗ ਬੰਦੇ ਦਿਖਾਈ ਦੇ ਰਹੇ ਹਨ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਤੇਜ਼ੀ ਦੇ ਨਾਲ ਅੱਗੇ ਵਧੋਗੇ ਤੁਹਾਡੇ ਜੀਵਨ ਵਿੱਚ ਪੈਸਾ ਚਾਰੇ ਹੀ ਪਾਸੇ ਤੋਂ ਆ ਜਾਵੇਗਾ ਇਹ ਸਾਰੇ ਕੰਮ ਮਾਤਾ ਲక్ష్ਮੀ ਜੀ ਦੀ ਕਿਰਪਾ ਦੇ ਨਾਲ ਸਹੀ ਹੋਣਗੇ ਜੇਕਰ ਤੁਸੀਂ ਜੌਬ ਕਰਦੇ ਹੋ ਤਾਂ ਤੁਹਾਡੀ ਤਨਖਾਹ ਵਧਣ ਦੇ ਚਾਂਸ ਹਨ ਅਗਲੀ ਖੁਸ਼ ਨਸੀਬ ਰਾਸ਼ੀ ਹੈ ਜੀ ਤੁਲਾ ਰਾਸ਼ੀ ਤੁਲਾ ਰਾਸ਼ੀ ਵਾਲਿਆਂ ਦਾ ਸਹੀ ਹੈ ਕਿ ਤੁਹਾਡੇ ਤੇ ਲਗਾਤਾਰ ਮਾਤਾ ਲక్ష్ਮੀ ਜੀ ਦੀ ਕਿਰਪਾ ਹੋਣ ਵਾਲੀ ਹੈ ਜਿਸ ਕਾਰਨ ਤੁਹਾਡੇ ਸਾਰੇ ਹੀ ਕਾਜ ਸਮੇਂ ਸਿਰ ਪੂਰੇ ਹੋ ਜਾਣਗੇ ਹਰ ਕੰਮ ਵਿੱਚ ਸਫਲਤਾ ਹਾਸਲ ਕਰੋਗੇ ਜੇਕਰ ਤੁਹਾਡੇ ਕੋਲ ਪੈਸੇ ਕਿਸੇ ਨੇ ਉਧਾਰ ਲਏ ਸੀ ਉਹ ਪੈਸਾ ਜਿਹੜਾ ਉਧਾਰ ਸੀ ਉਹ ਤੁਹਾਨੂੰ ਵਾਪਸ ਹੋ ਜਾਵੇਗਾ ਤੁਸੀਂ ਆਪਣੇ ਘਰ ਦੇ ਵਿੱਚ ਖੁਸ਼ੀ ਨਮਾ ਮਾਹੌਲ ਪੈਦਾ ਕਰੋਗੇ ਜੇਕਰ ਤੁਹਾਡਾ ਕੰਮ ਕਾਫੀ ਸਮੇਂ ਤੋਂ ਕੋਈ ਕੋਟ ਕਚੈਰੀ ਦੇ ਵਿੱਚ ਫਸਿਆ ਹੋਇਆ ਸੀ ਉਸ ਵਿੱਚ ਵੀ ਤੁਹਾਨੂੰ ਸਫਲਤਾ ਮਿਲਣ ਵਾਲੇ ਹੈ ਮਾਤਾ ਲక్ష్ਮੀ ਜੀ ਦੀ ਕਿਰਪਾ ਦੇ ਨਾਲ ਤੁਹਾਡੀ ਆਰਥਿਕ ਸਥਿਤੀ ਮਜ਼ਬੂਤ ਹੋ ਜਾਵੇਗੀ ਘਰ ਵਿੱਚ ਸੁੱਖ ਸ਼ਾਂਤੀ ਦਾ ਵਾਤਾਵਰਨ ਬਣ ਜਾਵੇਗਾ ਤੁਹਾਡਾ ਰਾਸ਼ੀ ਦੇ ਮਾਨ ਸਨਮਾਨ ਵਿੱਚ ਵੀ ਵਾਧਾ ਹੋ ਜਾਵੇਗਾ ਬਸ ਉਸੇ ਆਪਣੇ ਸੁਭਾਜ ਜੀ ਬਸ ਤੁਸੀਂ ਆਪਣੇ ਸੁਭਾਅ ਦੀ ਤੇਜ ਤੇ ਕੰਟਰੋਲ ਤੇਜ਼ੀ ਤੇ ਕੰਟਰੋਲ ਰੱਖਣਾ ਹੈ ਕਿਉਂਕਿ ਮਾਤਾ ਲక్ష్ਮੀ ਜੀ ਦੀ ਅਸੀਮ ਕਿਰਪਾ ਤੁਹਾਡੇ ਤੇ ਬਣ ਚੁੱਕੀ ਹੈ ਜਿਸ ਨਾਲ ਤੁਹਾਡੇ ਘਰ ਵਿੱਚ ਬਹੁਤ ਹੀ ਤਨਲਾਭ ਪ੍ਰਾਪਤੀ ਹੋ ਜਾਵੇਗੀ ਮਾਤਾ ਲక్ష్ਮੀ ਜੀ ਦੀ ਕਿਰਪਾ ਦੇ ਨਾਲ ਤੁਹਾਨੂੰ ਵਪਾਰ ਵਿੱਚ ਵੀ ਤਰੱਕੀ ਮਿਲ ਜਾਵੇਗੀ ਸੋ ਦੋਸਤੋ ਮੱਸਿਆ ਦੇ ਦਿਨ ਚ ਇੱਕ ਤੁਸੀਂ ਕਿਸੇ ਪਵਿੱਤਰ ਨਦੀ ਦੇ ਵਿੱਚ ਇਸ਼ਨਾਨ ਕਰਦੇ ਹੋ ਤਾਂ ਤੁਹਾਨੂੰ ਮਾਤਾ ਲక్ష్ਮੀ ਜੀ ਦਾ ਵਰਦਾਨ ਪ੍ਰਾਪਤ ਹੋਵੇਗਾ ਜੇਕਰ ਤੁਸੀਂ ਕਿਸੇ ਪਵਿੱਤਰ ਨਦੀ 'ਚ ਇਸ਼ਨਾਨ ਨਹੀਂ ਕਰ ਸਕਦੇ ਤਾਂ ਜੇਕਰ ਘਰ ਵਿੱਚ ਗੰਗਾ ਚਲ ਹੈ ਉਸ ਨੂੰ ਜੇਕਰ ਤੁਸੀਂ ਨਹਾਉਣ ਵਾਲੇ ਪਾਣੀ ਵਿੱਚ ਗੰਗਾ ਚਲ ਮਿਲਾ ਕੇ ਇਸ਼ਨਾਨ ਕਰਦੇ ਹੋ ਤਾਂ ਤੁਹਾਡੇ ਲਈ ਇਹ ਵਰਦਾਨ ਸਾਬਤ ਹੋ ਜਾਵੇਗਾ ਤੁਹਾਡੀ ਜ਼ਿੰਦਗੀ ਦੇ ਸਾਰੇ ਕਸ਼ਟ ਦੂਰ ਹੋ ਜਾਣਗੇ ਸੋ ਦੋਸਤੋ ਏ ਸੀ ਸਾਡੀ ਅੱਜ ਦੀ ਵੀਡੀਓ ਦੀ ਜਾਣਕਾਰੀ ਜੇਕਰ ਇਹ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਅੱਗੇ ਵੇਅ ਸ਼ੇਅਰ ਕਰ ਦੇਣਾ ਜੇ ਤਾਂ ਨਵਾਦ